ਜੀ ਗੱਲ ਸੁਣਿਓ।
ਹਾਂਜੀ।
ਆ ਥੋੜੇ ਜਿਹੇ ਪੈਸੇ ਦੇ ਕੇ ਜਾਇਓ।
ਉਹ ਪੈਸੇ ਤੂੰ ਕੀ ਕਰਨੇ ਆ?
ਜੀ ਮੈਂ ਨਵਾਂ ਸੂਟ ਲੈ ਕੇ ਆਉਣਾ, ਸੂਟ ਹੈ ਨਹੀਂ ਮੇਰੇ ਕੋਲੇ ਕੋਈ।
ਉਹ ਤੈਨੂੰ ਸੂਟਾਂ ਦੀ ਨਹੀਂ, ਤੈਨੂੰ ਜੁੱਤੀਆਂ ਦੀ ਘਾਟ ਆ।
ਕੀ ਕਿਹਾ?
ਉਹ ਮੇਰੇ ਕਹਿਣ ਦਾ ਮਤਲਬ ਹੈ ਵੀ ਸੂਟ ਤਾਂ ਤੇਰੇ ਕੋਲੇ ਪਹਿਲਾਂ ਹੀ ਬਥੇਰੇ ਆ, ਤੂੰ ਨਵੀਂ ਜੁੱਤੀ ਲੈ ਲੈ।
ਠੀਕ ਆ ਜੀ, ਫਿਰ ਦਿਓ ਪੈਸੇ। ਜੀ ਤੁਸੀਂ ਬਰਨਾਲੇ ਜਾਂਦੇ ਹੋ?
ਹਾਂਜੀ।
ਆ ਕਰੀਮ ਲਿਆ ਦੋਗੇ?
ਲਿਆ ਦੂੰਗਾ। ਕਿੰਨੇ ਦੀ ਹੈ?
ਇਹ ਪੱਚੀ ਸੌ ਦੀ ਆਊਗੀ ਜੀ।
ਪੱਚੀ ਸੌ ਦੀ?
ਹਾਂਜੀ, ਇਹ ਕਰੀਮ ਬਹੁਤ ਵਧੀਆ ਹੈਗੀ, ਇਹਦਾ ਰੰਗ ਬਹੁਤ ਗੋਰਾ ਚਿੱਟਾ ਹੋ ਜਾਂਦਾ।
ਓਏ ਤੂੰ ਇਹ ਕੀ ਕਰਨੀ ਆ? ਇਹ ਤਾਂ ਉਹਨਾਂ ਵਾਸਤੇ ਬਣੀ ਆ ਜਿਹਦਾ ਰੰਗ ਕਾਲਾ ਹੁੰਦਾ। ਓਏ ਰੱਬ ਨੇ ਤਾਂ ਤੈਨੂੰ ਪਹਿਲਾਂ ਹੀ ਬਹੁਤ ਗੋਰੀ ਬਣਾਇਆ।
ਸੱਚੀ?
ਹੋਰ।
ਜੀ ਮੈਂ ਨਾ ਕੌਫੀ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ, ਠੰਡ ਬਹੁਤ ਆ, ਕੌਫੀ ਪੀ ਕੇ ਜਾਇਓ। ਰਹਿਣ ਦਿਓ ਜੀ ਫਿਰ ਇਹਨੂੰ ਤੁਸੀਂ।
ਠੀਕ ਹੈ ਜੀ। ਕਈ ਵਾਰੀ ਫੈਂਟਰ ਵੀ ਕੰਮ ਆ ਜਾਂਦਾ ਹੈ। ਹੁਣ ਪੱਕਾ ਸ਼ੀਸ਼ਾ ਵੇਖਣ ਗਈ ਹੋਊ।
ਜੀ ਤੁਹਾਨੂੰ ਮੈਂ ਇੱਕ ਗੱਲ ਪੁੱਛਣੀ ਸੀ।
ਪੁੱਛੋ ਜੀ।
ਤੁਸੀਂ ਮੈਨੂੰ ਕਿੰਨਾ ਪਸੰਦ ਕਰਦੇ ਹੋ?
ਬਹੁਤ ਜ਼ਿਆਦੇ।
ਫਿਰ ਵੀ ਦੱਸੋ।
ਬਹੁਤ ਪਸੰਦ ਕਰਦਾ ਯਾਰ।
ਨਹੀਂ, ਕੋਈ ਇਹੋ ਜਿਹੀ ਗੱਲ ਕਹੋ ਜਿਹੜੀ ਮੇਰੇ ਦਿਲ ਨੂੰ ਲੱਗ ਜੇ।
ਉਹ ਮੈਂ ਤੈਨੂੰ ਇੰਨਾ ਪਸੰਦ ਕਰਦਾ, ਇੰਨਾ ਪਸੰਦ ਕਰਦਾ, ਮੇਰਾ ਜੀ ਕਰਦਾ ਤੇਰੇ ਅੱਗੇ ਇੱਕ ਹੋਰ ਲਿਆਵਾਂ। ਓਏ ਆ ਜਾ ਯਾਰ, ਬਹੁਤ ਲੇਟ ਹੋਏ ਪਏ ਆ।
ਆ ਰਹੀ ਆ ਜੀ, ਬਸ ਦੋ ਮਿੰਟ।
ਤੇਰੇ ਦੋ ਮਿੰਟ ਨਹੀਂ ਹੋਣ ਚਾਹੁੰਦੇ, ਉਹਦੀ ਕਹਿੰਦੀ ਦੋ ਮਿੰਟ ਦੋ ਮਿੰਟ।
ਕੀ ਗੱਲ ਹੋ ਗਈ ਬਾਈ?
ਓਏ ਗੱਲ ਕੀ ਹੋਣੀ ਆ ਯਾਰ, ਆ ਜਦੋਂ ਕਿਸੇ ਫੰਕਸ਼ਨ ਤੇ ਜਾਣਾ ਹੁੰਦਾ ਨਾ, ਵਿਆਹ ਤੇ ਜਾਣਾ ਹੋਵੇ, ਪਾਰਟੀ ਤੇ ਜਾਣਾ ਹੋਵੇ, ਕਿਤੇ ਵੀ ਜਾਣਾ ਹੋਵੇ, ਇਹ ਨਹੀਂ ਮਾਂ ਦੀ ਧੀ ਮੌਕੇ ਤੇ ਤਿਆਰ ਹੁੰਦੀ। ਦੋ ਦੋ ਮਿੰਟ ਕਹਿ ਕੇ ਦੋ ਦੋ ਘੰਟੇ ਲਾਉਂਦੀ ਆ।
ਕੀ ਹੋ ਗਿਆ?
ਓਏ ਹੋਣਾ ਕੀ ਆ ਯਾਰ, ਜਦੋਂ ਨੂੰ ਜਾਂਦੇ ਆ ਉਦੋਂ ਨੂੰ ਪਕੌੜੇ ਮੁੱਕ ਜਾਂਦੇ ਆ। ਫਿਰ ਐਵੇਂ ਰਹਿੰਦ ਖੂੰਹਦ ਚ ਨਾ ਚੱਕ ਚੱਕ ਕੇ ਆਲੂ ਜੇ ਖਾਈ ਜਾਊ। ਪਕੌੜੇ ਗਰਮ ਹੈ ਨਹੀਂ ਜੀ, ਭਾਲਦੀ ਆ ਤੱਤੇ ਪਕੌੜੇ ਫਿਰ।
ਹਾਏ ਓਹੋ।
ਉਹ ਕੀ ਗੱਲ ਹੋ ਗਈ?
ਜੀ ਕੀ ਦੱਸਾਂ, ਕਦੇ ਬਲੱਡ ਵੱਧ ਜਾਂਦਾ, ਕਦੇ ਘਟ ਜਾਂਦਾ, ਕੋਈ ਸਮਝ ਨਹੀਂ ਪੈਂਦੀ ਮੇਰੇ ਤਾਂ। ਹਾਏ।
ਹੈਲੋ ਡਾਕਟਰ ਸਾਹਿਬ, ਬਹੁਤ ਵੱਡੀ ਸਮੱਸਿਆ ਹੈਗੀ ਯਾਰ ਆ, ਮੇਰੇ ਘਰ ਵਾਲੇ ਦਾ ਕਿਤੇ ਬਲੱਡ ਵੱਧ ਜਾਂਦਾ, ਕਿਤੇ ਘਟ ਜਾਂਦਾ, ਕੋਈ ਪੱਕਾ ਇਲਾਜ ਦੱਸੋ। ਅੱਛਾ ਠੀਕ ਹੈ
ਜੀ। ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦਾ ਜੇ ਇਹਦਾ ਬਲੱਡ ਵੱਧਦਾ ਤਾਂ ਇਹਦੀ ਗੱਲ ਪਿੰਡ ਵਾਲੀ ਮੰਮੀ ਨਾਲ ਕਰਾ ਦਿਆ ਕਰੋ, ਤੇ ਜੇ ਇਹਦਾ ਬਲੱਡ ਘਟਦਾ ਤਾਂ ਇਹਦੀ ਗੱਲ ਇੱਥੋਂ ਵਾਲੀ ਮੰਮੀ ਨਾਲ ਕਰਾ ਦਿਆ ਕਰੋ।